wishav warta ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬਾਲੀਵੁੱਡ ਦੇ ਵਿੱਚ ਬਾਇਓਪਿਕ ਫਿਲਮਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਬਾਇਓਪਿਕ ਫਿਲਮਾਂ ਉਹ ਫਿਲਮਾਂ ਹੁੰਦੀਆਂ ਨੇ ਜੋ ਫਿਲਮਾਂ ਕਿਸੇ ਖਾਸ ਵਿਅਕਤੀ ਦੇ ਜੀਵਨ ਦੇ ਉੱਤੇ ਬਣਾਈਆਂ ਜਾਂਦੀਆਂ ਨੇ। ਇਹਨਾਂ ਦੇ ਵਿੱਚ ਕੋਈ ਖਿਡਾਰੀ ਵੀ ਹੋ ਸਕਦਾ ਹੈ, ਕੋਈ ਸਿਆਸੀ ਜੀਵਨ ਨਾਲ ਸੰਬੰਧਿਤ ਸਿਆਸੀ ਆਗੂ ਵੀ ਹੋ ਸਕਦਾ ਹੈ। ਐਕਟਰਾਂ ਤੇ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਸ਼ਹੀਦ ਫੌਜੀ ਜਵਾਨਾਂ ਤੇ ਵੀ ਫਿਲਮ ਫਿਲਮਾਂ ਬਣੀਆਂ ਨੇ। ਭਾਰਤ ਦੀ ਆਜ਼ਾਦੀ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਲੇ ਸਾਡੇ ਸ਼ਹੀਦਾਂ ਦੇ ਉੱਪਰ ਵੀ ਬਾਇਓਪਿਕ ਫਿਲਮਾਂ ਬਣੀਆਂ ਨੇ। ਖਿਡਾਰੀਆਂ ਦੀ ਗੱਲ ਕਰੀਏ ਤਾਂ ਮਹਿੰਦਰ ਸਿੰਘ ਧੋਨੀ ਤੇ ਵੀ ਫਿਲਮ ਬਣ ਚੁੱਕੀ ਹੈ। ਮਿਲਖਾ ਸਿੰਘ ਸਾਡੇ ਦੌੜਾਕ ਹੋਏ ਨੇ Punjab ਦੇ, ਉਹਨਾਂ ਦੇ ਉੱਪਰ ਵੀ ਫਿਲਮ ਬਣ ਚੁੱਕੀ ਹੈ। ਤੇ ਹੁਣ Punjab ਦੇ ਇੱਕ ਹੋਰ ਨਾਮਵਰ ਖਿਡਾਰੀ, ਭਾਰਤੀ ਕ੍ਰਿਕਟ ਟੀਮ ਦੇ ਬੋਲਰ ਰਹੇ ਨੇ ਹਰਭਜਨ ਸਿੰਘ, ਉਹਨਾਂ ਦੇ ਉੱਪਰ ਵੀ ਫਿਲਮ ਬਣਨ ਜਾ ਰਹੀ ਹੈ। ਇਸ ਫਿਲਮ ਦੇ ਮੀਡੀਆ ਦੇ ਵਿੱਚ ਖੂਬ ਚਰਚੇ ਨੇ। ਇਸ ਚਰਚੇ ਦੇ ਨਾਲ ਨਾਲ ਇੱਕ ਸਵਾਲ ਹੋਰ ਪੈਦਾ ਹੁੰਦਾ ਹੈ ਕਿ ਆਖਿਰ ਹਰਭਜਨ ਸਿੰਘ ਭੱਜੀ ਦਾ ਕਿਰਦਾਰ ਕੌਣ ਨਿਭਾਵੇਗਾ? ਬਾਲੀਵੁੱਡ ਦੇ ਵਿੱਚ ਪੂਰਵ ਭਾਰਤੀ ਕ੍ਰਿਕਟਰ ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਵੀ ਨੇ, ਹਰਭਜਨ ਸਿੰਘ ਦੀ ਇਸ ਬਾਇਓਪਿਕ ਦੇ ਖੂਬ ਚਰਚੇ ਨੇ। ਇਸ ਦੇ ਨਾਲ ਨਾਲ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਆਖਿਰ ਉਹਨਾਂ ਦੀ ਇਸ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਕੌਣ ਨਿਭਾਉਣ ਜਾ ਰਿਹਾ। ਹਾਲਾਂਕਿ ਅਸੀਂ ਵਿਸ਼ਵ ਵਾਰਤਾ ਵੱਲੋਂ ਇਸ ਖਬਰ ਦੀ ਪੂਰੀ ਤਰ੍ਹਾਂ ਨਾਲ ਪੁਸ਼ਟੀ ਨਹੀਂ ਕਰਦੇ ਕਿ ਇਸ ਫਿਲਮ ਦਾ ਕਿਰਦਾਰ ਹੈ ਜਿਹੜਾ ਹਰਭਜਨ ਸਿੰਘ ਦਾ ਕੌਣ ਨਿਭਾਉਣ ਜਾ ਰਿਹਾ, ਪਰ ਚਰਚਾ ਦੇ ਵਿੱਚ ਇਹ ਗੱਲ ਆਈ ਹੈ ਹਰਭਜਨ ਸਿੰਘ ਦੇ ਨਾਲ ਵੀ ਵਿੱਕੀ ਕੌਸ਼ਲ ਦੀ ਇੱਕ ਫੋਟੋ ਜਿਹੜੀ ਹੈ ਵਾਇਰਲ ਹੋਈ ਹੋ ਰਹੀ ਹੈ। ਉਸ ਦੇ ਵਿੱਚ ਇਹ ਲਿਖਿਆ ਹੈ ਕਿ ਬਹੁਤ ਜਲਦੀ ਇਸ ਗੱਲ ਦੀ ਕਨਫਰਮੇਸ਼ਨ ਜਿਹੜੀ ਹੈ ਹੋ ਜਾਵੇਗੀ ਕਿ ਹਰਭਜਨ ਸਿੰਘ ਦਾ ਕਿਰਦਾਰ ਹੈ ਜਿਹੜਾ ਵਿੱਕੀ ਕੌਸ਼ਲ ਨਿਭਾਉਣ ਜਾ ਰਹੇ ਨੇ। ਸੋ ਹਰਭਜਨ ਸਿੰਘ ਦਾ ਵੀ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਆਪਣੀ ਚੁਆਇਸ ਸੀ ਕਿ ਵਿੱਕੀ ਕੌਸ਼ਲ ਹੈ ਜਿਹੜਾ ਉਹਨਾਂ ਦਾ ਕਿਰਦਾਰ ਇਸ ਬਾਇਓਪਿਕ ਫਿਲਮ ਦੇ ਵਿੱਚ ਹਰਭਜਨ ਸਿੰਘ ਦਾ ਕਿਰਦਾਰ ਵਿੱਕੀ ਕੌਸ਼ਲ ਨਿਭਾਉਣ। ਸੋ ਚਰਚਾਵਾਂ ਚੱਲ ਰਹੀਆਂ ਨੇ। ਹਰਭਜਨ ਸਿੰਘ ਨੇ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਉਹ ਖੁਦ ਚਾਹੁੰਦੇ ਨੇ ਕਿ ਵਿੱਕੀ ਕੌਸ਼ਲ ਉਹਨਾਂ ਦੀ ਇਸ ਬਾਇਓਪਿਕ ਫਿਲਮ ਦੇ ਵਿੱਚ ਹਰਭਜਨ ਸਿੰਘ ਦਾ ਕਿਰਦਾਰ ਨਿਭਾਉਣ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲਮ ਦੀ ਅਫੀਸ਼ੀਅਲ ਜਿਹੜੀ ਅਨਾਉਂਸਮੈਂਟ ਹੈ ਉਹ ਕਦੋਂ ਕੀਤੀ ਜਾਂਦੀ ਹੈ ਤੇ ਬਹੁਤ ਜਲਦ ਹਰਭਜਨ ਸਿੰਘ ਦੀ ਬਾਇਓਪਿਕ ਦੇਖਣ ਨੂੰ ਮਿਲੇਗੀ ਤੇ ਇਸ ਫਿਲਮ ਤੇ ਕੰਮ ਹੁੰਦਾ ਵੀ ਦੇਖਣ ਨੂੰ ਮਿਲੇਗਾ। ਇਹ ਵੀ ਦੇਖਣ ਨੂੰ ਮਿਲੇਗਾ ਕਿ ਵਿੱਕੀ ਕੌਸ਼ਲ ਆਖਿਰ ਹਰਭਜਨ ਸਿੰਘ ਦੇ ਕਿਰਦਾਰ ਦੇ ਨਾਲ ਕਿੰਨੀ ਕੁ ਇਮਾਨਦਾਰੀ ਨਾਲ ਉਹਨਾਂ ਨੂੰ ਨਿਭਾ ਪਾਉਂਦੇ ਨੇ ਤੇ ਕਿੰਨੀ ਚੰਗੀ ਤਰ੍ਹਾਂ ਹਰਭਜਨ ਸਿੰਘ ਦੇ ਜਿਹੜੇ ਕਰੈਕਟਰ ਹੈ ਉਸ ਨੂੰ ਨਿਭਾ ਪਾਉਂਦੇ ਨੇ। ਵਿਸ਼ਵ ਵਾਰਤਾ ਦੇਖ ਰਹੇ ਹੋ ਤੁਸੀਂ, ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਬਾਲੀਵੁੱਡ ਦੇ ਵਿੱਚ ਬਾਇਓਪਿਕ ਫਿਲਮਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੈ। ਬਾਇਓਪਿਕ ਫਿਲਮਾਂ ਉਹ ਫਿਲਮਾਂ ਹੁੰਦੀਆਂ ਨੇ ਜੋ ਫਿਲਮਾਂ ਕਿਸੇ ਖਾਸ ਵਿਅਕਤੀ ਦੇ ਜੀਵਨ ਦੇ ਉੱਤੇ ਬਣਾਈਆਂ ਜਾਂਦੀਆਂ ਨੇ। ਇਹਨਾਂ ਦੇ ਵਿੱਚ ਕੋਈ ਖਿਡਾਰੀ ਵੀ ਹੋ ਸਕਦਾ ਹੈ, ਕੋਈ ਸਿਆਸੀ ਜੀਵਨ ਨਾਲ ਸੰਬੰਧਿਤ ਸਿਆਸੀ ਆਗੂ ਵੀ ਹੋ ਸਕਦਾ ਹੈ। ਐਕਟਰਾਂ ਤੇ ਵੀ ਬਹੁਤ ਸਾਰੀਆਂ ਫਿਲਮਾਂ ਬਣੀਆਂ ਨੇ, ਸ਼ਹੀਦ ਫੌਜੀ ਜਵਾਨਾਂ ਤੇ ਵੀ ਫਿਲਮ ਫਿਲਮਾਂ ਬਣੀਆਂ ਨੇ। ਭਾਰਤ ਦੀ ਆਜ਼ਾਦੀ ਦੇ ਵਿੱਚ ਵਡਮੁੱਲਾ ਯੋਗਦਾਨ ਪਾਉਣ ਵਾਲੇ ਸਾਡੇ ਸ਼ਹੀਦਾਂ ਦੇ ਉੱਪਰ ਵੀ ਬਾਇਓਪਿਕ ਫਿਲਮਾਂ ਬਣੀਆਂ ਨੇ।
ਖਿਡਾਰੀਆਂ ਦੀ ਗੱਲ ਕਰੀਏ ਤਾਂ ਮਹਿੰਦਰ ਸਿੰਘ ਧੋਨੀ ਤੇ ਵੀ ਫਿਲਮ ਬਣ ਚੁੱਕੀ ਹੈ। ਮਿਲਖਾ ਸਿੰਘ ਸਾਡੇ ਦੌੜਾਕ ਹੋਏ ਨੇ Punjab ਦੇ, ਉਹਨਾਂ ਦੇ ਉੱਪਰ ਵੀ ਫਿਲਮ ਬਣ ਚੁੱਕੀ ਹੈ। ਤੇ ਹੁਣ Punjab ਦੇ ਇੱਕ ਹੋਰ ਨਾਮਵਰ ਖਿਡਾਰੀ, ਭਾਰਤੀ ਕ੍ਰਿਕਟ ਟੀਮ ਦੇ ਬੋਲਰ ਰਹੇ ਨੇ ਹਰਭਜਨ ਸਿੰਘ, ਉਹਨਾਂ ਦੇ ਉੱਪਰ ਵੀ ਫਿਲਮ ਬਣਨ ਜਾ ਰਹੀ ਹੈ। ਇਸ ਫਿਲਮ ਦੇ ਮੀਡੀਆ ਦੇ ਵਿੱਚ ਖੂਬ ਚਰਚੇ ਨੇ। ਇਸ ਚਰਚੇ ਦੇ ਨਾਲ ਨਾਲ ਇੱਕ ਸਵਾਲ ਹੋਰ ਪੈਦਾ ਹੁੰਦਾ ਹੈ ਕਿ ਆਖਿਰ ਹਰਭਜਨ ਸਿੰਘ ਭੱਜੀ ਦਾ ਕਿਰਦਾਰ ਕੌਣ ਨਿਭਾਵੇਗਾ? ਬਾਲੀਵੁੱਡ ਦੇ ਵਿੱਚ ਪੂਰਵ ਭਾਰਤੀ ਕ੍ਰਿਕਟਰ, ਜਿਹੜੇ ਅੱਜ ਕੱਲ੍ਹ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਵੀ ਨੇ, ਹਰਭਜਨ ਸਿੰਘ ਦੀ ਇਸ ਬਾਇਓਪਿਕ ਦੇ ਖੂਬ ਚਰਚੇ ਨੇ। ਇਸ ਦੇ ਨਾਲ ਨਾਲ ਇਹ ਵੀ ਗੱਲਾਂ ਚੱਲ ਰਹੀਆਂ ਨੇ ਕਿ ਆਖਿਰ ਉਹਨਾਂ ਦੀ ਇਸ ਫਿਲਮ ਦੇ ਵਿੱਚ ਉਹਨਾਂ ਦਾ ਕਿਰਦਾਰ ਕੌਣ ਨਿਭਾਉਣ ਜਾ ਰਿਹਾ। ਹਾਲਾਂਕਿ ਅਸੀਂ wishav warta ਵੱਲੋਂ ਇਸ ਖਬਰ ਦੀ ਪੂਰੀ ਤਰ੍ਹਾਂ ਨਾਲ ਪੁਸ਼ਟੀ ਨਹੀਂ ਕਰਦੇ ਕਿ ਇਸ ਫਿਲਮ ਦਾ ਕਿਰਦਾਰ ਹੈ ਜਿਹੜਾ ਹਰਭਜਨ ਸਿੰਘ ਦਾ ਕੌਣ ਨਿਭਾਉਣ ਜਾ ਰਿਹਾ, ਪਰ ਚਰਚਾ ਦੇ ਵਿੱਚ ਇਹ ਗੱਲ ਆਈ ਹੈ, ਹਰਭਜਨ ਸਿੰਘ ਦੇ ਨਾਲ ਵੀ ਵਿੱਕੀ ਕੌਸ਼ਲ ਦੀ ਇੱਕ ਫੋਟੋ ਜਿਹੜੀ ਹੈ ਵਾਇਰਲ ਹੋਈ ਹੋ ਰਹੀ ਹੈ। ਉਸ ਦੇ ਵਿੱਚ ਇਹ ਲਿਖਿਆ ਹੈ ਕਿ ਬਹੁਤ ਜਲਦੀ ਇਸ ਗੱਲ ਦੀ ਕਨਫਰਮੇਸ਼ਨ ਜਿਹੜੀ ਹੈ ਹੋ ਜਾਵੇਗੀ ਕਿ ਹਰਭਜਨ ਸਿੰਘ ਦਾ ਕਿਰਦਾਰ ਹੈ ਜਿਹੜਾ ਵਿੱਕੀ ਕੌਸ਼ਲ ਨਿਭਾਉਣ ਜਾ ਰਹੇ ਨੇ। ਸੋ ਹਰਭਜਨ ਸਿੰਘ ਦਾ ਵੀ ਇਹ ਦੱਸਿਆ ਜਾ ਰਿਹਾ ਕਿ ਉਹਨਾਂ ਦੀ ਆਪਣੀ ਚੁਆਇਸ ਸੀ ਕਿ ਵਿੱਕੀ ਕੌਸ਼ਲ ਹੈ ਜਿਹੜਾ ਉਹਨਾਂ ਦਾ ਕਿਰਦਾਰ ਇਸ ਬਾਇਓਪਿਕ ਫਿਲਮ ਦੇ ਵਿੱਚ ਹਰਭਜਨ ਸਿੰਘ ਦਾ ਕਿਰਦਾਰ ਵਿੱਕੀ ਕੌਸ਼ਲ ਨਿਭਾਉਣ। ਸੋ ਚਰਚਾਵਾਂ ਚੱਲ ਰਹੀਆਂ ਨੇ। ਹਰਭਜਨ ਸਿੰਘ ਨੇ ਵੀ ਸੋਸ਼ਲ ਮੀਡੀਆ ਤੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਉਹ ਖੁਦ ਚਾਹੁੰਦੇ ਨੇ ਕਿ ਵਿੱਕੀ ਕੌਸ਼ਲ ਉਹਨਾਂ ਦੀ ਇਸ ਬਾਇਓਪਿਕ ਫਿਲਮ ਦੇ ਵਿੱਚ ਹਰਭਜਨ ਸਿੰਘ ਦਾ ਕਿਰਦਾਰ ਨਿਭਾਉਣ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲਮ ਦੀ ਅਫੀਸ਼ੀਅਲ ਜਿਹੜੀ ਅਨਾਉਂਸਮੈਂਟ ਹੈ ਉਹ ਕਦੋਂ ਕੀਤੀ ਜਾਂਦੀ ਹੈ ਤੇ ਬਹੁਤ ਜਲਦ ਹਰਭਜਨ ਸਿੰਘ ਦੀ ਬਾਇਓਪਿਕ ਦੇਖਣ ਨੂੰ ਮਿਲੇਗੀ ਤੇ ਇਸ ਫਿਲਮ ਤੇ ਕੰਮ ਹੁੰਦਾ ਵੀ ਦੇਖਣ ਨੂੰ ਮਿਲੇਗਾ। ਇਹ ਵੀ ਦੇਖਣ ਨੂੰ ਮਿਲੇਗਾ ਕਿ ਵਿੱਕੀ ਕੌਸ਼ਲ ਆਖਰ ਹਰਭਜਨ ਸਿੰਘ ਦੇ ਕਿਰਦਾਰ ਦੇ ਨਾਲ ਕਿੰਨੀ ਕੁ ਇਮਾਨਦਾਰੀ ਨਾਲ ਉਹਨਾਂ ਨੂੰ ਨਿਭਾ ਪਾਉਂਦੇ ਨੇ ਤੇ ਕਿੰਨੀ ਚੰਗੀ ਤਰ੍ਹਾਂ ਹਰਭਜਨ ਸਿੰਘ ਦੇ ਜਿਹੜੇ ਕਰੈਕਟਰ ਹੈ ਉਸ ਨੂੰ ਨਿਭਾ ਪਾਉਂਦੇ ਨੇ।